ਲਾਉਣ ਦੇ ਨਾਲ ਸਰਕਾਰਾਂ ਦਾ ਸਾਰਾ ਜ਼ੋਰ ਲੱਗਿਆ ਹੋਇਆ, ਕਿਉਂਕਿ ਇਹ ਲੜਾਈ ਆ ਜਿਹੜੀ, ਇਹ ਆਪਣੇ ਦੇਸ਼ ਤੋਂ ਬਾਹਰ ਹੋ ਕੇ 160 ਦੇਸ਼ਾਂ ਦੀ ਲੜਾਈ ਆ ਦੋਸਤੋ, ਜਿਹਨੂੰ ਆਪਾਂ WTO ਕਹਿੰਦੇ ਆ। WTO ਦੀਆਂ ਹਦਾਇਤਾਂ ਅਨੁਸਾਰ ਹੀ ਤੁਹਾਡੀ ਖੇਤੀ, ਤੁਹਾਡਾ ਇੱਥੋਂ ਦਾ ਜਿਹੜਾ ਸਰਕਾਰੀ ਸਿਸਟਮ ਆ, ਉਹਨੂੰ ਪ੍ਰਾਈਵੇਟ WTO ਦੀਆਂ ਹਦਾਇਤਾਂ ਅਨੁਸਾਰ ਕੀਤਾ ਜਾ ਰਿਹਾ। ਜਿਹੜੇ WTO ਤੇ 1994 ਦੇ ਵਿੱਚ ਸਾਈਨ ਹੋਏ ਆ ਨਰਸਿਮਹਾ ਰਾਓ ਦੀ ਸਰਕਾਰ ਦੇ ਵਿੱਚ, ਉਹਦੇ ਤੇ ਸਾਈਨ ਹੋਏ ਆ ਡਾਕਟਰ ਮਨਮੋਹਨ ਸਿੰਘ ਦੇ, ਜਿਹਨੇ ਗੈਟ ਦੀ ਪੜ੍ਹਾਈ ਕੀਤੀ ਸੀ। WTO ਨੂੰ ਬਣਾਉਣ ਦੇ ਵਿੱਚ ਡਾਕਟਰ ਮਨਮੋਹਨ ਸਿੰਘ ਦਾ ਵੱਡਾ ਹੱਥ ਆ। ਅੱਜ ਆਪਾਂ ਫੇਸਬੁੱਕ ਤੇ ਚੱਲਦਾ ਹੁੰਦਾ ਕਿ ਫੇਸਬੁੱਕ ਤੇ ਇੱਕ ਪਾਸੇ ਮੋਦੀ ਦੀ ਫੋਟੋ ਲਾ ਦਿੰਦੇ ਆ, ਦੂਜੇ ਪਾਸੇ ਲਾ ਦਿੰਦੇ ਆ ਡਾਕਟਰ ਮਨਮੋਹਨ ਸਿੰਘ ਦੀ। ਤਾਂ ਆਪਣੇ ਜਿਹੜੇ ਫੇਸਬੁੱਕੀ ਵਿਦਵਾਨ ਆ, ਉਹ ਪੁੱਛਦੇ ਉਹਨਾਂ ਚੋਂ ਪ੍ਰਧਾਨ ਮੰਤਰੀ ਕਿਹੜਾ ਚੰਗਾ ਸੀ? ਤੇ ਸੁਭਾਵਿਕ ਗੱਲ ਆ, ਅਸੀਂ ਮੋਦੀ ਤੋਂ ਅੱਕੇ ਹੋਏ ਆ, ਅਸੀਂ ਕਹਿ ਦਿੰਦੇ ਵੀ ਡਾਕਟਰ ਮਨਮੋਹਨ ਸਿੰਘ ਬਹੁਤ ਚੰਗਾ ਸੀ। ਪਰ ਦੋਸਤੋ, ਅਸਲ ਜਿਹੜੀ ਆ ਪਵਾੜੇ ਦੀ ਜੜ ਆ, ਇਹ ਡਾਕਟਰ ਮਨਮੋਹਨ ਸਿੰਘ ਆ, ਕਿਉਂਕਿ ਜਦੋਂ 1986 ਦੇ ਵਿੱਚ ਭਾਰਤ ਸਰਕਾਰ ਕੋਲੇ ਇੱਕ ਵਿਸ਼ਵ ਵਪਾਰ ਸੰਸਥਾ ਵੱਲੋਂ ਖਰੜਾ ਤਿਆਰ ਕਰਕੇ ਭੇਜਿਆ ਜਾਂਦਾ ਹੈ, ਉਹਦੇ ਵਿੱਚ ਸਾਡੀਆਂ ਕੁਝ ਖੇਤਾਂ ਨੂੰ ਖੋਹਣ ਵਾਲੀਆਂ ਲਾਈਨਾਂ ਲਿਖੀਆਂ ਗਈਆਂ ਸੀ। ਜਦੋਂ 86 ਦੇ ਵਿੱਚ ਉਹ ਖਰੜਾ ਆਇਆ ਤਾਂ ਉਹਦੇ ਵਿੱਚ ਪਹਿਲੀ ਲਾਈਨ ਲਿਖੀ ਸੀ ਕਿ ਭਾਰਤ ਦੇਸ਼ ਆਪਦੇ ਕਿਸਾਨਾਂ ਨੂੰ MSP ਦੇਣੀ ਬੰਦ ਕਰੇ। ਇਸੇ ਤਰ੍ਹਾਂ ਦੂਜੀ ਲਾਈਨ ਉਹਨਾਂ ਨੇ ਲਿਖੀ ਕਿ ਭਾਰਤ ਦੇਸ਼ ਆਪਦੇ ਕਿਸਾਨਾਂ ਨੂੰ ਸਬਸਿਡੀਆਂ ਦੇਣੀਆਂ ਬੰਦ ਕਰੇ। ਤਾਂ ਤੀਸਰੀ ਲਾਈਨ ਉਹਨਾਂ ਨੇ ਦੋਸਤੋ ਇੱਕ ਹੋਰ ਲਿਖੀ ਕਿ ਭਾਰਤ ਦੇਸ਼ ਦੇ ਵਿੱਚ ਜਿੰਨੀ ਮਰਜ਼ੀ ਜਿਣਸ ਗਲੀ ਜਾਵੇ, ਸਾਡਾ ਫਰੂਟ ਆ, ਸਾਡੀਆਂ ਸਬਜ਼ੀਆਂ, ਸਾਡਾ ਝੋਨਾ, ਸਾਡੀ ਕਣਕ ਆ, ਉਹ ਕਹਿੰਦੇ ਵੀ ਜਿੰਨੀ ਮਰਜ਼ੀ ਜਿਣਸ ਗਲੀ ਜਾਵੇ, ਪਰ ਉਹਦਾ 8.5% ਵਿਦੇਸ਼ ਦੇ ਵਿੱਚੋਂ ਮੰਗਾਉਣ ਦੇ ਲਈ ਜਿਹੜਾ ਭਾਰਤ ਪਾਬੰਦ ਹੋਊਗਾ। ਤੇ ਚੌਥੀ ਲਾਈਨ ਉਹਨਾਂ ਨੇ ਲਿਖੀ ਕਿ ਭਾਰਤ ਦੇਸ਼ ਦੀ ਛੋਟੀ ਖੇਤੀ ਨੂੰ ਖਤਮ ਕਰਕੇ ਇੱਥੇ ਵੱਡੇ ਵੱਡੇ 10-10 ਹਜ਼ਾਰ ਏਕੜ ਦੇ ਫਾਰਮ ਬਣਾਏ ਜਾਣ। ਤਾਂ ਦੋਸਤੋ, ਜਦੋਂ ਖਰੜਾ ਆਇਆ ਤਾਂ ਉਸ ਵਕਤ ਦਾ ਜਿਹੜਾ ਸਾਡਾ ਉੱਚ ਅਧਿਕਾਰੀ ਸੀ ਭਾਰਤ ਸਰਕਾਰ ਦੇ ਵਿੱਚ, ਉਹਦਾ ਨਾਂ SP Shukla ਨਾਂ ਦਾ ਆਦਮੀ ਸੀ। ਜਦੋਂ ਉਹਨੇ ਉਹ ਖਰੜਾ ਪੜ੍ਹਿਆ ਕਿ 86 ਦੇ ਵਿੱਚ ਜਿਹੜਾ ਖਰੜਾ ਆਇਆ, ਉਹਨੇ ਜਦੋਂ ਇਹ ਲਾਈਨਾਂ ਪੜ੍ਹੀਆਂ, ਉਹਨੇ ਸਾਈਨ ਕਰਨ ਤੋਂ ਇਨਕਾਰ ਕਰਤੇ। ਫਿਰ ਉਹਦੇ ਤੇ ਇੱਕ ਕਮੇਟੀ ਬਣ ਗਈ, ਜਿਸ ਕਮੇਟੀ ਦਾ ਚੇਅਰਮੈਨ ਆ ਜਿਹੜਾ ਇੰਦਰ ਕੁਮਾਰ ਗੁਜਰਾਲ ਨੂੰ ਲਾਇਆ ਗਿਆ। ਲਗਾਤਾਰ ਉਸ ਖਰੜੇ ਨੂੰ ਜਿਹੜਾ ਪੜਚੋਲਿਆ ਗਿਆ। ਆਖਿਰਕਾਰ ਨਰਸਿਮਹਾ ਰਾਓ ਦੀ ਸਰਕਾਰ ਆਉਣ ਤੱਕ, ਨਰਸਿਮਹਾ ਰਾਓ ਦੀ ਸਰਕਾਰ ਆਉਣ ਤੱਕ ਵਿਸ਼ਵ ਵਪਾਰ ਜਿਹੜਾ ਆਪਾਂ ਬੈਂਕ ਕਹਿੰਦੇ ਆ, ਵਰਲਡ ਬੈਂਕ, ਉਹਦੇ ਵੱਲੋਂ ਇੱਕ ਚਿੱਠੀ ਆਉਂਦੀ ਆ ਭਾਰਤ ਦੀ ਸਰਕਾਰ ਨੂੰ ਕਿ ਇਸ ਖਰੜੇ ਤੇ ਸਾਈਨ ਕਰਨ ਲਈ SP Shukla ਨਾਂ ਦੇ ਆਦਮੀ ਨੂੰ ਹਟਾਇਆ ਜਾਵੇ। ਅਨਵਰ ਲਾਲ ਹੁੱਡਾ ਨਾਂ ਦਾ ਇੱਕ ਆਦਮੀ ਆ ਜਿਹੜਾ ਗੈਟ ਦਾ ਹਮਾਇਤੀ ਆ, ਉਸ ਆਦਮੀ ਨੂੰ ਇਸ ਕੁਰਸੀ ਤੇ ਬਿਠਾਇਆ ਜਾਵੇ। ਤਾਂ ਦੋਸਤੋ, 1994 ਤੱਕ, ਨਰਸਿਮਹਾ ਰਾਓ ਦੀ ਸਰਕਾਰ ਆਉਣ ਤੱਕ ਹੀ ਉਹਦੇ ਤੇ ਦਬਾਅ ਬਣਾ ਕੇ, ਵਰਲਡ ਬੈਂਕ ਵੱਲੋਂ ਚਿੱਠੀ ਦੇ ਦਬਾਅ ਦੇ ਕਾਰਨ ਉਸ ਐਸਪੀ ਸ਼ੁਕਲਾ ਨਾਂ ਦੇ ਆਦਮੀ ਨੂੰ ਹਟਾਇਆ ਗਿਆ। ਅਨਵਰ ਲਾਲ ਹੁੱਡਾ ਨਾਂ ਦਾ ਬੰਦਾ ਬਿਠਾਇਆ। ਫਿਰ ਉਹਦੇ ਨਾਲ ਡਾਕਟਰ ਮਨਮੋਹਨ ਸਿੰਘ, ਜਿਹਦੀ ਗੈਟ ਦੀ ਪੜ੍ਹਾਈ ਕੀਤੀ ਸੀ, ਫਿਰ ਡਾਕਟਰ ਮਨਮੋਹਨ ਸਿੰਘ ਦੇ ਉਹਦੇ ਤੇ ਸਾਈਨ ਹੁੰਦੇ ਆ, ਨਰਸਿਮਹਾ ਰਾਓ ਦੇ ਸਾਈਨ ਹੁੰਦੇ ਆ। ਤਾਂ ਦੋਸਤੋ, ਜਿਹੜਾ WTO ਬਣਿਆ, ਉਹ ਜਿਹੜਾ WTO 1994 ਦੇ ਵਿੱਚ ਬਣ ਜਾਂਦਾ। ਫਿਰ ਉਹਨਾਂ ਦੀਆਂ ਹਦਾਇਤਾਂ ਅਨੁਸਾਰ ਹੀ ਸਾਡੀਆਂ ਬਹੁਤ ਸਾਰੀਆਂ ਫਸਲਾਂ ਤੋਂ ਸਰਕਾਰਾਂ ਨੇ ਸਾਨੂੰ ਭਾਅ ਦੇਣੇ ਬੰਦ ਕੀਤੇ। ਸਾਡੇ ਬਜ਼ੁਰਗ ਇੱਥੇ ਛੋਲਿਆਂ ਦੀ ਖੇਤੀ ਕਰਦੇ ਸੀ, ਜਦੋਂ ਭਾਅ ਨਾ ਮਿਲਿਆ, ਉਹ ਖੇਤੀ ਆ ਜਿਹੜੀ ਉਹ ਛੱਡ ਕੇ ਹੋਰ ਫਸਲ ਬੀਜਣ ਲੱਗੇ। ਸਾਡੇ ਇੱਥੇ ਦਾਲਾਂ ਪੈਦਾ ਹੁੰਦੀਆਂ ਸੀ, ਜਦੋਂ ਘਾਟੇਵੰਦ ਸੌਦਾ ਬਣ ਗਿਆ, ਭਾਅ ਮਿਲਿਆ ਨਹੀਂ, ਤਾਂ ਸਾਡੇ ਬਜ਼ੁਰਗਾਂ ਨੇ ਉਹ ਦਾਲਾਂ ਬੀਜਣੀਆਂ ਬੰਦ ਕਰਤੀਆਂ। ਜਦੋਂ ਉਹਨਾਂ ਦੀਆਂ ਹਦਾਇਤਾਂ ਅਨੁਸਾਰ ਵੱਡੇ ਵੱਡੇ ਫਾਰਮ ਬਣਾਉਣ ਦੀ ਗੱਲ ਆਉਂਦੀ ਆ, ਤੇ ਮੈਂ ਗੱਲ ਕਰਾਂ 91 92 ਦੇ ਵਿੱਚ ਸਾਡੇ ਬਹੁਤ ਸਾਰੇ ਕਿਸਾਨਾਂ ਨੂੰ ਬੈਂਕਾਂ ਵੱਲੋਂ ਆਪਦੇ ਅਧਿਕਾਰੀ ਛੱਡ ਕੇ 10-10 ਹਜ਼ਾਰ, 20-20 ਹਜ਼ਾਰ ਰੁਪਇਆ ਲੋਨ ਆ ਜਿਹੜਾ ਉਹ ਸਾਡੇ ਕਿਸਾਨਾਂ ਨੂੰ ਦੇਣਾ ਸ਼ੁਰੂ ਕੀਤਾ। ਫਿਰ ਉਹ ਲੋਨ, ਉਹ ਲਿਮਟਾਂ ਮੁੜਵਾਉਣ ਦੀ ਬਜਾਏ ਬੈਂਕਾਂ ਨੇ 10-10 ਹਜ਼ਾਰ ਛੱਡ ਕੇ ਲੱਖ ਲੱਖ, 1.5-1.5 ਲੱਖ ਦੀਆਂ ਲਿਮਟਾਂ ਬੰਨਣੀਆਂ ਸ਼ੁਰੂ ਕਰਤੀਆਂ। ਕੁਝ ਪਿੰਡਾਂ ਦੇ ਵਿੱਚ ਇਹੋ ਜਿਹੀਆਂ ਹਦਾਇਤਾਂ ਕਰਤੀਆਂ ਕਿ ਫਲਾਨਾ ਪਿੰਡ ਫਲਾਨੀ ਬੈਂਕ ਤੋਂ ਹੀ ਲੋਨ ਲੈ ਸਕਦਾ। ਤਾਂ ਦੋਸਤੋ, ਜਿਹੜੀ 10-10 ਹਜ਼ਾਰ ਏਕੜ ਦੇ ਫਾਰਮ ਸਾਡਾ ਕਿਸਾਨ ਅੱਜ ਸੋਚਦਾ ਵੀ ਕਿਵੇਂ ਬਣਨਗੇ। ਤਾਂ ਜੇਕਰ ਅਸੀਂ ਤਿੰਨੇ ਖੇਤੀ ਕਾਨੂੰਨ ਰੱਦ ਨਾ ਕਰਵਾਉਂਦੇ ਤੇ ਅੱਜ ਸਾਡੀ ਖੇਤੀ ਚਲੀ ਜਾਂਦੀ, ਸਾਡੇ ਸਿਰ ਕਰਜ਼ਾ ਹੋ ਜਾਂਦਾ। ਤਾਂ ਦੋਸਤੋ, ਜਿਹੜੇ ਫਾਰਮ ਆ ਉਹ ਆਟੋਮੈਟਿਕ ਬਣ ਜਾਣੇ ਸੀ, ਕਿਉਂਕਿ ਬੈਂਕਾਂ ਦਿਨ ਬਰ ਦਿਨ ਜੁਆਇੰਟ ਹੁੰਦੀਆਂ ਜਾ ਰਹੀਆਂ ਸੀ। ਤਾਂ ਜਿਹੜੇ ਜੈਤੋ ਦੀ ਆਪਾਂ ਗੱਲ ਕਰ ਲਈਏ, ਜੇਕਰ ਜੈਤੋ ਦੇ ਵਿੱਚ ਕਿਸਾਨ ਘਾਟੇ ਦੇ ਵਿੱਚ ਚਲੇ ਜਾਂਦੇ ਆ, ਕਿਸਾਨ ਤੋਂ ਕਰਜ਼ਾ ਮੁੜਦਾ ਨਹੀਂ, ਤੇ ਸੁਭਾਵਿਕ ਗੱਲ ਆ ਕਿ ਸਾਰੀ ਜੈਤੋ ਇਲਾਕੇ